ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
This is Channels Television's breaking news.
ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਨੇਤਾ ਨਹੀਂ ਬੇਟਾ। ਆਖਿਰਕਾਰ ਨੇਤਾ ਨਹੀਂ ਬੇਟਾ, ਇਹ ਬੇਟਾ ਕੌਣ ਹੈ ਜਿਹੜਾ ਜਨਤਾ ਦੇ ਵਿੱਚ ਆ ਕੇ ਜਨਤਾ ਦੀ ਸੇਵਾਵਾਂ ਦੇ ਵਿੱਚ ਆਪਣੇ ਦਿਨ ਰਾਤ ਮਿਹਨਤ ਕਰ ਰਿਹਾ। ਸਾਡੇ ਵਿੱਚ ਗੱਲ ਕਰ ਰਿਹਾ ਸੀ ਜਲੰਧਰ ਦੇ ਉਹ ਸ਼ਖਸੀਅਤ ਲੱਕੀ ਸੰਧੂ, ਲੰਬੇ ਸਮੇਂ ਤੋਂ ਆਪਣੀ ਹਰ ਸੇਵਾਵਾਂ ਹਰ ਜਨਤਾ ਦੇ ਵਿੱਚ ਆ ਜਾ ਕੇ, ਜਨਤਾ ਦੇ ਰੂਬਰੂ ਹੋ ਕੇ ਜਨਤਾ ਦੇ ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਕਰਦੇ ਨੇ। ਜਨਤਾ ਰਾਤ ਦਿਨ ਉੱਠ ਕੇ ਜਨਤਾ ਨਾਲ ਚੱਲ ਕੇ ਜਿਹੜੀ ਸਮੱਸਿਆ ਹੁੰਦੀ ਹੈ, ਉਹ ਉਹਨਾਂ ਦੀ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਗੱਲਬਾਤ ਹੈ, ਲੱਕੀ ਸੰਧੂ ਜੀ, ਤੁਹਾਡਾ ਆਮਨੇ ਸਾਹਮਣੇ ਵਿੱਚ ਇੱਕ ਵਾਰੀ ਫਿਰ ਤੋਂ ਸਵਾਗਤ ਕੀਤਾ ਜਾਂਦਾ ਹੈ।
Thank you ਜੀ। ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਆਮਨੇ ਸਾਹਮਣੇ ਦੀ ਸਾਰੀ ਟੀਮ ਤੇ ਐਸ ਕੇ ਸਕਸੈਨਾ ਜੀ ਦਾ, ਕਿ ਜਿਹੜਾ ਹਰ ਸ਼ਹਿਰ ਦੇ ਜਿੱਥੇ ਵੀ ਕੋਈ ਕੈਂਡੀਡੇਟ ਨਗਰ ਨਿਗਮ ਚੋਣਾਂ ਦਾ ਖੜਾ ਹੈ, ਉਸ ਨੂੰ ਕਵਰ ਕਰਕੇ ਜੋ ਸੱਚ ਦਿਖਾਇਆ ਜਾ ਰਿਹਾ, ਮੈਂ ਤੁਹਾਡੇ ਚੈਨਲ ਨੂੰ ਤੋਂ ਪਹਿਲਾਂ ਦੁਆਵਾਂ ਦਿੰਦਾ ਕਿ ਤੁਸੀਂ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੋ।
ਅੱਛਾ, ਸੰਧੂ ਸਾਹਿਬ, ਤੁਸੀਂ ਇਹ ਦੱਸੋ ਕਿ ਤੁਸੀਂ ਕਿਸ ਵਾਰਡ ਚੋਂ ਖੜੇ ਹੋਏ ਹੋ?
ਮੈਂ ਵਾਰਡ ਨੰਬਰ 56 ਤੋਂ ਖੜਾ ਹੋਇਆ ਜੀ।
56 ਤੋਂ, 56 ਨੰਬਰ ਵਾਰਡ ਤੋਂ ਤੁਸੀਂ ਖੜੇ ਹੋ, ਕਿਸ ਪਾਰਟੀ ਵੱਲੋਂ ਖੜੇ ਹੋਏ ਹੋ?
ਮੇਰੀ ਕੋਈ ਪਾਰਟੀ ਨਹੀਂ ਹਜੇ, ਮੈਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜਾ ਹੋਇਆ ਜੀ। ਔਰ ਸਿਰਫ ਸੇਵਾ ਲਈ।
ਆਜ਼ਾਦ ਉਮੀਦਵਾਰ ਕਿਉਂ? ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਵੀ ਹੈ। ਕਿਆ ਉਹਨਾਂ ਦੇ ਵਿੱਚ ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਗਏ? ਆਖਿਰਕਾਰ ਅਗਰ ਨਹੀਂ ਗਏ ਤਾਂ ਚਲੋ, ਹਮ ਸਭ ਨਾਲ ਪਹਿਲਾਂ ਹੀ ਗੱਲਬਾਤ ਇਹ ਹੈ ਕਿ ਤੁਸੀਂ, ਜ਼ਿਆਦਾਤਰ ਮੰਨਿਆ ਜਾਂਦਾ ਕਿ ਤੁਸੀਂ ਬੀਜੇਪੀ ਦੇ ਨਾਲ ਆਲਮੋਸਟ ਜ਼ਿਆਦਾ ਸੰਬੰਧ ਰੱਖਦੇ ਸੀ। ਬੀਜੇਪੀ, ਅਸੀਂ ਸੁਸ਼ੀਲ ਕੁਮਾਰ ਰਿੰਕੂ ਦੀ ਗੱਲਬਾਤ ਕਰੀਏ, ਕਾਫੀ ਪਿਆਰ ਸੀ ਤੁਹਾਡਾ ਉਹਨਾਂ ਨਾਲ, ਬਹੁਤ ਜ਼ਿਆਦਾ ਪਿਆਰ ਸੀ। ਤੇ ਕੀ ਤੁਸੀਂ ਉਹਨਾਂ ਨਾਲ ਅਪੀਲ ਕੀਤੀ, ਟਿਕਟ ਲੈਣ ਦੀ ਉਹਨਾਂ ਕੋਲ ਕੋਸ਼ਿਸ਼ ਕੀਤੀ ਜਾਂ ਕੀਤੀ ਹੈ ਤੇ ਆਖਰ ਟਿਕਟ ਨਹੀਂ ਦਿੱਤੀ, ਕੀ ਮਜਬੂਰੀਆਂ ਸੀ? ਤੁਸੀਂ ਸੱਚ ਦਿਖਾਓ ਸਾਨੂੰ, ਕਾਰਨ ਕੀ ਸੀ ਕਿ ਬੀਜੇਪੀ 'ਚ ਤੁਸੀਂ ਕਿਉਂ ਨਹੀਂ ਲੜਦੇ?
This is Channels Television's breaking news.
Actually ਜੇ ਗੱਲ ਕਰੀਏ ਸੁਸ਼ੀਲ ਰਿੰਕੂ ਜੀ ਦੀ, ਤਾਂ ਚਲੋ ਬਹੁਤ ਵਧੀਆ ਇਨਸਾਨ ਹੈ, ਕਿਉਂਕਿ ਉਹ ਜ਼ਿਆਦਾਤਰ ਇਸ ਭਾਰਤੀ ਜਨਤਾ ਪਾਰਟੀ 'ਚ ਨਹੀਂ ਆਏ, ਕਿਉਂਕਿ ਉਹ ਸ਼ੁਰੂ ਤੋਂ ਕਾਂਗਰਸ 'ਚ ਰਹੇ ਆ। ਔਰ ਕਾਂਗਰਸ ਤੋਂ ਬਾਅਦ ਜਦੋਂ ਕੋਈ ਨਹੀਂ ਚਿਹਰਾ ਉਹਨਾਂ ਨੂੰ ਦਿਖਿਆ, ਜਿਹੜੀ ਆਮ ਆਦਮੀ ਪਾਰਟੀ ਬਣੀ ਹੈ, ਤੇ ਉਹਨਾਂ ਨੇ ਰਿੰਕੂ ਜੀ ਨੂੰ ਫੋਰਸ ਕਰਕੇ ਜੋ ਮੈਂਬਰ ਆਫ ਪਾਰਲੀਮੈਂਟ ਬਣਾਇਆ। ਔਰ ਕੁਝ ਨੀਤੀਆਂ ਕਰਕੇ ਜਾਂ ਕੋਈ ਕੰਮਾਂ ਕਰਕੇ ਜਾਂ ਕੋਈ ਇਸ ਸਿਸਟਮ ਦੇ ਕਰਕੇ ਜੋ ਬੀਜੇਪੀ ਦੇ ਵਿੱਚ ਗਏ ਜੀ। ਉਹ ਬੜੇ ਘੱਟ ਸਮੇਂ 'ਚ ਗਏ ਆ, ਤੇ ਮੈਨੂੰ ਕੋਈ ਰੋਸ਼ ਨਹੀਂ ਕਿ ਚਲੋ ਅਸੀਂ ਤਾਂ ਰਿੰਕੂ ਨਾਲ ਜੁੜੇ ਆ, ਰਿੰਕੂ ਸਾਡਾ ਵੱਡਾ ਭਰਾ ਆ ਔਰ ਅਸੀਂ ਰਿਕਮੈਂਡੇਸ਼ਨ ਭਰੀ ਸੀ, ਕਿਉਂਕਿ ਅਸੀਂ ਪਾਰਟੀ ਨਹੀਂ ਸੀ ਦੇਖੀ, ਅਸੀਂ ਸਿਰਫ ਦੇਖਿਆ ਸੀ ਕਿ ਸਾਡਾ ਇਹ ਵੱਡਾ ਭਰਾ ਆ ਔਰ ਅਸੀਂ ਉਸ ਵੱਡੇ ਭਰਾ ਦੇ ਦਾਇਰੇ ਦੇ ਤੌਰ ਤੇ ਅਸੀਂ ਆਪਣੀ ਇੱਕ ਅਪੀਲ ਕੀਤੀ ਸੀ ਕਿ ਅਗਰ ਤੁਸੀਂ 56 ਨੰਬਰ ਵਾਰਡ ਤੋਂ ਅਗਰ ਮੈਨੂੰ ਖੜਾ ਕਰਦੇ ਹੋ ਤੇ ਚਲੋ ਮੈਂ ਸੇਵਾ ਕਰੂੰਗਾ।
ਜੀ, ਜਨਤਾ ਦੇ ਵਿੱਚ ਜੋ ਅਸੀਂ ਗੱਲਬਾਤ ਚੱਲ ਰਹੀ ਹੈ ਕਿ ਇੱਕ ਰਿੰਕੂ ਦੀ ਗੱਲ, ਸੁਸ਼ੀਲ ਕੁਮਾਰ ਰਿੰਕੂ ਜੀ ਦੀ ਗੱਲ ਕਰੀਏ ਕਿ ਕਾਫੀ ਇੱਕ ਬਹੁਤ ਵਧੀਆ ਚਿਹਰਾ ਹੈ, ਉਹਨਾਂ ਦੇ ਪਰਿਵਾਰ ਨੂੰ ਤੁਸੀਂ ਉਹਨਾਂ ਨੂੰ ਮਾਂ ਪਿਓ ਦਾ ਦਰਜਾ ਦਿੰਦੇ ਸੀ, ਤੇ ਅੱਡੀ ਫਿਰ ਕੀ ਨੌਬਤ ਆ ਗਈ, ਕੀ ਗੱਲ ਕਿ ਮਾਂ ਪਿਓ ਨੇ ਇੱਕ ਬੱਚੇ ਨੂੰ
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ
ਆਸ਼ੀਰਵਾਦ ਸਹੀ ਢੰਗ ਨਾਲ ਕਿਉਂ ਨਹੀਂ ਦਿੱਤਾ?
ਨਹੀਂ, ਨਹੀਂ, ਉਹ ਨਹੀਂ ਕੋਈ ਗੱਲ। ਗੱਲ ਇਹ ਕਿ ਜਦੋਂ ਹਾਈ ਕਮਾਂਡ ਉੱਪਰ ਜਿਹੜੇ ਬੈਠੇ ਆ, ਉਹਨਾਂ ਦਾ ਜੋ ਹੁਕਮ ਹੁੰਦਾ, ਪੈਨਲ ਤਿਆਰ ਹੁੰਦਾ ਆ ਵੀ ਅਸੀਂ ਇੱਥੋਂ ਨਹੀਂ ਇੱਥੋਂ। ਹੁਣ ਦੇਖੋ, ਇਸ ਦੇ ਵਿੱਚ ਦਵਿੰਦਰ ਅਰੋੜਾ ਜੀ ਵੀ ਹੈਗੇ ਆ, ਕਾਫੀ ਜਾਣੇ ਇਦਾਂ ਦੇ ਹੈਗੇ ਆ ਜਿਨ੍ਹਾਂ ਨੇ ਸ਼ੁਰੂ ਤੋਂ ਬੀਜੇਪੀ ਦੇ ਨਾਲ ਜੁੜੇ ਹੋਏ ਆ, ਪਰ ਉਹਨਾਂ ਨੂੰ ਵੀ ਟਿਕਟਾਂ ਨਹੀਂ ਦਿੱਤੀਆਂ।
ਮਤਲਬ ਕਿਸੇ ਪ੍ਰਕਾਰ ਦਾ ਕੋਈ ਰੋਸ ਨਹੀਂ ਹੈ ਤੁਹਾਨੂੰ?
ਨਹੀਂ, ਮੈਨੂੰ ਕੋਈ ਰੋਸ ਨਹੀਂ ਜੀ, ਕਿਉਂਕਿ ਐਕਚੁਅਲੀ ਮੈਂ ਹਿਊਮਨ ਰਾਈਟ ਚ, ਮਾਨਵ ਅਧਿਕਾਰ ਚ ਕੰਮ ਕੀਤਾ, ਮੈਂ ਲੋਕਾਂ ਲਈ ਕੰਮ ਕੀਤਾ। ਮੈਨੂੰ ਅੱਧੀ ਰਾਤ ਵੀ ਫੋਨ ਮਾਰਦੇ ਆ, ਕੋਈ ਵੀ ਸਮੱਸਿਆ ਹੋਵੇ ਮੈਂ ਜਾਣਾ, ਮੇਰੇ ਨਾਲ ਮੇਰੇ ਸਾਥੀ ਆ ਸੋਨੀਆ ਜੀ, ਉਹ ਜਾਂਦੇ ਆ। ਕਾਫੀ ਮੈਟਰੀਮੋਨੀਅਲ ਡਿਸਪਿਊਟ ਅਸੀਂ ਕਰੀਦੇ ਆ, ਅਲੱਗ-ਅਲੱਗ ਦਾਇਰੇ ਚ ਜਾਂਦੇ ਆ, ਬੜਾ ਅਸੀਂ ਕੰਮ ਕਰਦੇ ਆ ਔਰ ਕੰਮ ਦੇ ਆਧਾਰ ਤੇ ਅਸੀਂ ਟਿਕਟ ਦਾ ਉਹਨਾਂ ਨੂੰ ਕੀਤੀ ਸੀ ਮੰਗ, ਪਰ ਚਲੋ ਸਾਨੂੰ ਰੋਸ ਨਹੀਂ ਕਿ ਟਿਕਟ ਨਹੀਂ ਮਿਲੀ, ਕੋਈ ਏਡੀ ਗੱਲ ਨਹੀਂ।
ਸੰਧੂ ਸਾਹਿਬ, ਇਸ ਤੋਂ ਬਾਅਦ ਹਵਾ 'ਚ ਆਈ ਸੀ, ਹਵਾ 'ਚ ਲੋਕਾਂ ਵਿੱਚ ਤੈਅ ਵੀ ਹੋ ਗਿਆ ਸੀ, ਜਨਤਾ ਵਿੱਚ ਵੀ ਹੋ ਗਿਆ ਕਿ ਤੁਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਟਿਕਟ ਲੈ ਰਹੇ ਹੋ, ਤੁਹਾਡੀ ਟਿਕਟ ਕਨਫਰਮ ਹੋ ਗਈ ਸੀ, ਇਹ ਹਵਾਵਾਂ ਨਹੀਂ ਸੀ, ਔਰ ਰਿਐਲਿਟੀ ਵੀ ਵੇਖਣ ਨੂੰ ਮਿਲ ਰਿਹਾ ਸੀ। ਤੇ ਫਿਰ ਉਸ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਤੁਸੀਂ ਕਿਉਂ ਨਹੀਂ ਰਲੇ ਤੇ ਕਿਉਂ ਟਿਕਟ ਤੁਸੀਂ ਨਹੀਂ ਲਈ ਜਾਂ ਤੁਹਾਨੂੰ ਦਿੱਤੀ ਨਹੀਂ ਗਈ?
ਜੀ, ਮੈਨੂੰ ਟਿਕਟ ਦਿੱਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ, ਵਾਰਡ ਨੰਬਰ 56 ਤੋਂ। ਜੀ। ਪਰ ਉਸ ਤੋਂ ਪਹਿਲਾਂ, ਟਿਕਟ ਦੇਣ ਤੋਂ ਪਹਿਲਾਂ ਬੜੇ ਅਕਾਲੀ ਲੀਡਰ ਇੱਥੇ ਸਾਡੇ ਏਰੀਆ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਪੂਰਾ ਜੀਵਨ ਅਕਾਲੀ ਦਲ ਚ ਗਾਲਤਾ।
ਠੀਕ ਹੈ।
ਸੋ ਮੈਂ ਜੇ ਅਗਰ ਗੱਲ ਕਰਾਂ ਜਥੇਦਾਰ ਪ੍ਰੀਤਮ ਸਿੰਘ ਦੀ, ਜੀ। ਸਾਡੇ ਇੱਥੇ ਕੌਂਸਲਰ ਰਹੇ ਆ, ਉਸ ਟਾਈਮ ਤੇ ਜੋ ਉਹਨਾਂ ਨੇ ਕੰਮ ਕਰਾਏ ਆ, ਉਸ ਤੋਂ ਬਾਅਦ ਕੋਈ ਸਾਨੂੰ ਕੌਂਸਲਰ ਇਦਾਂ ਦਾ ਦਿਖਿਆ ਨਹੀਂ ਕਿ ਜਿਹੜਾ ਕੰਮ ਕਰ ਸਕੇ।
ਜੀ।
ਔਰ ਮੈਂ ਅਕਾਲੀ ਦਲ ਦਾ ਵੀ ਸਤਿਕਾਰ ਕਰਦਾ, ਸਾਰੀਆਂ ਪਾਰਟੀਆਂ ਦਾ, ਕਿਉਂਕਿ ਜਿਨ੍ਹਾਂ ਨੇ ਵਾਰਡਾਂ 'ਚ ਕੰਮ ਕੀਤਾ, ਅਸੀਂ ਤਾਂ ਉਹਨਾਂ ਨੂੰ ਸ਼ਲਾਘਾਯੋਗ ਬੰਦੇ ਮੰਨਦੇ ਆ। ਪਰ ਜਥੇਦਾਰ ਜੀ ਤੋਂ ਬਾਅਦ ਮੈਂ ਸੋਚਿਆ ਕਿ ਸ਼ਾਇਦ ਕਿਸੇ ਨੇ ਫੋਰਸ ਕੀਤਾ ਕਿ ਚਲੋ ਤੁਸੀਂ ਅਕਾਲੀ ਦਲ ਦੀ ਸੀਟ ਤੋਂ ਲੜੋ ਔਰ ਟਿਕਟ ਆ ਗਈ ਸੀ। ਪਰ ਜਦੋਂ ਪਤਾ ਲੱਗਾ ਕਿ ਏਰੀਆ ਦੇ ਵਿੱਚ ਕਿਸੇ ਨੂੰ ਪਹਿਲਾਂ ਹੀ ਟਿਕਟ ਦੇ ਕੇ ਉਹਨਾਂ ਨੇ ਪੋਸਟਰ ਪੂਸਟਰ ਲਾ ਲਏ ਸੀ, ਤੇ ਮੈਨੂੰ ਵੀ ਲੱਗਾ ਕਿ ਯਾਰ ਜਦੋਂ ਕਿਸੇ ਦੇ ਪੋਸਟਰ ਲੱਗ ਜਾਂਦੇ ਆ, ਬਿਲਕੁਲ, ਤੇ ਉਹਨੂੰ ਫਿਰ ਆਪਣੀ ਮਹਿਸੂਸ ਹੁੰਦੀ ਆ ਵੀ ਸਾਡੀ ਬੇਇੱਜ਼ਤੀ ਆ ਵੀ ਸਾਡੀ ਟਿਕਟ ਕੱਟ ਕੇ ਕਿਸੇ ਹੋਰ ਨੂੰ ਦਿੱਤੀ।
ਜੀ, ਜੀ, ਜੀ।
ਸੋ ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਨੂੰ ਟਿਕਟ ਉਹਨਾਂ ਦੀ ਦੇ ਦਿਓ ਤੇ ਕੋਈ ਗੱਲ ਨਹੀਂ, ਮੈਂ ਆਜ਼ਾਦ ਵੀ ਲੜ ਲੂੰਗਾ। ਮੇਰਾ ਤੇ ਕੰਮ ਬੋਲਿਆ।
ਮਤਲਬ ਕਿ ਰੋਸ ਨਹੀਂ ਹੈ ਮਨ 'ਚ?
ਮੈਨੂੰ ਕਿਸੇ ਪਾਰਟੀ ਨਾਲ ਕੋਈ ਰੋਸ ਨਹੀਂ, ਮੈਨੂੰ ਮੇਰੇ ਵਾਰਡ ਨੇ ਖੜਾ ਕੀਤਾ। ਮੇਰੇ ਏਰੀਆ ਦੇ ਵਿੱਚ ਜਿੰਨੇ ਮੇਰੇ ਸਤਿਕਾਰਯੋਗ ਪਰਸਨ ਨੇ ਜਿਨ੍ਹਾਂ ਦੇ ਮੈਂ ਹੱਥਾਂ 'ਚ ਪਲਿਆ। ਹੁਣ ਤੁਸੀਂ ਇਹ ਗੱਲ ਕਰੋ ਤਾਂ ਬਸਤੀ ਜੋ ਮਿੱਠੂ ਬਸਤੀ ਹੈ, ਕ੍ਰਿਸ਼ਨਾ ਕਲੋਨੀ ਹੈ, ਆਦਰਸ਼ ਨਗਰ ਹੈ, ਹਰਬੰਸ ਨਗਰ ਹੈ, ਉਹ ਮੇਰੇ ਤੋਂ ਦੂਰ ਨਹੀਂ। ਜੀ। ਕਿਉਂਕਿ ਹਰਬੰਸ ਨਗਰ 'ਚ ਮੈਂ ਸੈਨਿਕ ਸਕੂਲ 'ਚ ਪੜ੍ਹਿਆ, ਸ਼ੁਰੂ ਤੋਂ ਲੈ ਕੇ ਪਲੱਸ 2 ਉੱਥੇ ਕੀਤੀ ਆ। ਜੀ, ਜੀ। ਬਚਪਨ ਮੇਰਾ ਉੱਥੇ ਗੁਜ਼ਰਿਆ। ਬਸਤੀ ਮਿੱਠੂ ਦੇ ਵਿੱਚ ਸਾਡੇ ਰਾਮਲੀਲਾ ਹੁੰਦੀ ਸੀ, ਉਹਦੇ ਵਿੱਚ ਮੈਂ 14 ਸਾਲ ਰੋਲ ਕੀਤਾ ਆ। ਜੀ, ਜੀ। ਉਸ ਤੇ ਬੱਚਾ ਬੱਚਾ ਮੈਨੂੰ ਜਾਣਦਾ। ਤੇ ਕੋਈ ਏਡੀ ਗੱਲ ਨਹੀਂ, ਮੇਰੇ ਤਾਂ ਦਿਲ ਔਰ ਦਿਮਾਗ 'ਚ ਵੀ ਨਹੀਂ ਕਿ ਕੋਈ ਇਹੋ ਜਿਹੀ ਗੱਲ ਹੈ।
ਅੱਛਾ ਸੰਧੂ ਸਾਹਿਬ, ਅਸੀਂ ਗੱਲ ਕਰੀਏ ਪੂਰੇ ਜਲੰਧਰ ਸ਼ਹਿਰ ਦੀ ਗੱਲ ਕਰੀਏ ਜਾਂ ਚਲੋ ਅਸੀਂ ਤੁਹਾਡੇ ਵਾਰਡ ਨੂੰ ਲੈ ਕੇ ਗੱਲ ਕਰਦੇ ਹਾਂ ਕਿ ਤੁਹਾਡੇ ਵਾਰਡ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਨੇ, ਗੰਦਗੀ ਦਾ ਕਾਫੀ ਜ਼ਿਆਦਾ ਮਾਹੌਲ ਵੇਖਣ ਨੂੰ ਮਿਲਦਾ, ਕਈਆਂ ਗਲੀਆਂ ਚੋਂ ਲੰਘਣ ਨੂੰ ਦਿਲ ਨਹੀਂ ਕਰਦਾ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਸੀਵਰੇਜ ਦਾ ਪਾਣੀ ਬੈਕ ਮਾਰਦਾ। ਤੇ ਕਿਹੜੀਆਂ ਕਮੀਆਂ ਜਿਹੜੀਆਂ ਤੁਹਾਨੂੰ ਜ਼ਿਆਦਾ ਲੱਗ ਰਹੀਆਂ ਤੁਹਾਡੇ ਵਾਰਡ ਵਿੱਚ?
ਸਾਡੇ ਵਾਰਡ 'ਚ ਸਭ ਤੋਂ ਜ਼ਿਆਦਾ ਕਮੀਆਂ ਇਹ ਹੈ ਕਿ ਜੇ ਤੁਸੀਂ ਗੱਲ ਕਰੋ ਬਸਤੀ ਮਿੱਠੂ ਦੀ, ਤਾਂ ਸਭ ਤੋਂ ਪਹਿਲਾਂ ਤੇ ਮਿੱਠੂ ਬਸਤੀ ਦੇ ਵਿੱਚ ਜਿਹੜਾ ਵੀ ਅੱਜ ਤੱਕ ਕੌਂਸਲਰ ਬਣਿਆ, ਉਹਨੇ ਕਦੀ ਜ਼ਮੀਨੀ ਤੌਰ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਤੁਹਾਨੂੰ ਗੱਲ ਕਰਾਂ, ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਜਥੇਦਾਰ ਜੀ ਵੀ ਜਦੋਂ ਸੀ ਉਦੋਂ ਚੱਲਦੇ ਰਹੇ ਕੰਮ।
ਜੀ, ਜੀ।
ਅਕਾਲੀ ਗਵਰਨਮੈਂਟ ਨੇ ਕਾਫੀ ਕੰਮ ਕੀਤਾ, ਉਸ ਤੋਂ ਬਾਅਦ ਸਾਡੇ ਇੱਥੇ ਕੋਈ ਵਿਕਾਸ ਨਹੀਂ ਹੋਇਆ। ਔਰ ਨਹਿਰ ਵੱਲ ਜਾਈਏ ਤਾਂ ਜਿੱਥੇ ਸਾਡੇ ਇੱਕ ਬੜੇ ਸਤਿਕਾਰਯੋਗ ਹੈ ਡਾਕਟਰ ਸਾਹਿਬ, ਉਹਨਾਂ ਦੇ ਅੱਗੇ ਬਿਲਕੁਲ ਲੋਕਾਂ ਨੇ ਕੂੜਾ ਸੁੱਟਿਆ ਹੋਇਆ। ਜੇ ਕੂੜਾ ਸੁੱਟਿਆ ਤੇ ਪਾਣੀ ਦਾ ਨਿਕਾਸ ਨਹੀਂ ਵੀ ਪਾਣੀ ਜਾਵੇ ਕਿੱਥੇ। ਬਿਲਕੁਲ। ਉਹਦੇ ਕਰਕੇ ਜਦੋਂ ਬਰਸਾਤਾਂ ਦੇ ਦਿਨ ਆਉਂਦੇ ਆ, ਉੱਥੇ ਜਿਹੜਾ ਕੂੜਾ ਆ, ਉਹ ਗੰਦਗੀ ਪੂਰੀ ਲੋਕਾਂ ਦੇ ਘਰਾਂ ਦੇ ਅੱਗੇ ਤੱਕ ਜਾਂਦੀ ਹੈ। ਜੀ। ਔਰ ਜਿਹਦੇ ਕਰਕੇ ਲੋਕ ਕਾਫੀ ਪਰੇਸ਼ਾਨ ਆ। ਉਹ ਅਜੇ ਤੱਕ ਇਹਨਾਂ ਤੋਂ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਜੇ ਗੱਲ ਕਰੀਏ, ਸਾਡੇ ਹਲਕੇ 'ਚ ਮੈਡਮ ਸਰਫੋ ਦੇਵੀ ਬਣੇ, ਉਦੋਂ 69 ਵਾਰਡ ਸੀ, ਸਾਡਾ ਕੱਟ ਕੇ ਏਰੀਆ ਇੱਧਰ ਚਲਾ ਗਿਆ ਸੀ। ਸਰਫੋ ਦੇਵੀ ਜੀ ਵੀ ਅੱਜ ਤੱਕ ਸਾਡੇ ਏਰੀਆ 'ਚ ਨਹੀਂ ਵੜੇ। ਉਸ ਤੋਂ ਬਾਅਦ ਹੁਣ ਜੇ ਗੱਲ ਕਰੀਏ ਤੇ ਜਨਤਾ ਕਹਿੰਦੀ ਹੈ ਵੀ ਸਾਨੂੰ ਕੋਈ ਸਸ਼ਕਤ ਨੇਤਾ ਦਿਖਦਾ ਨਹੀਂ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਤੋਂ, ਆਮ ਆਦਮੀ ਪਾਰਟੀ ਨੂੰ ਲਿਆਉਣ ਵਾਲੀ ਹੋਂਦ ਵਿੱਚ ਆ ਪਿੱਛੇ ਸਾਡੇ ਮੇਰਾ ਰਿਲੇਟਿਵ ਹੈ ਸਰਦਾਰ ਹਰਚਰਨ ਸਿੰਘ ਸੰਧੂ, ਉਹਦੇ ਉਹਦਾ ਬੂਟਾ ਲਾਇਆ। ਬਿਲਕੁਲ। ਔਰ ਉਹ ਡਿਜ਼ਰਵ ਕਰਦਾ ਸੀ ਇਸ ਸੀਟ ਤੋਂ ਕਿ ਉਹਨੂੰ ਮਿਲਣੀ ਚਾਹੀਦੀ ਹੈ, ਪਰ ਉਹਨੂੰ ਪਾਰਟੀ ਨੇ ਟਿਕਟ ਦੇ ਕੇ ਕੱਟੀ, ਇਹ ਬੇਇੱਜ਼ਤੀ ਹੈ ਵਰਕਰ ਦੀ।
ਬਿਲਕੁਲ, ਕਿਉਂਕਿ ਬਹੁਤ ਮਿਹਨਤ ਵੀ ਉਹਨਾਂ ਨੇ ਕਾਫੀ ਕੀਤੀ, ਮਿਹਨਤ ਯਾਰ ਬਹੁਤ ਜ਼ਿਆਦਾ।
ਬਿਲਕੁਲ ਜੀ, ਆਮ ਆਦਮੀ ਪਾਰਟੀ ਦਾ ਬੂਟਾ ਲਾਉਣ ਵਾਲੇ ਉਹ ਆ ਹਰਚਰਨ ਸਿੰਘ ਸੰਧੂ। ਉਹਦੀ ਟਿਕਟ ਕੱਟ ਕੇ ਜੋ ਮੁਕੇਸ਼ ਸੇਠੀ ਜੀ ਨੂੰ ਦਿੱਤੀ, ਕੋਈ ਗੱਲ ਨਹੀਂ, ਉਹਨਾਂ ਨੂੰ ਕੈਂਡੀਡੇਟ ਅੱਛਾ ਜਿਹੜਾ ਵੀ ਲੱਗਾ ਹੋਊ, ਸਾਨੂੰ ਕੋਈ ਗੱਲ ਨਹੀਂ।
ਜੀ, ਜੀ।
ਅਕਾਲੀ ਦਲ ਤੋਂ ਉਹਨਾਂ ਨੂੰ ਮਿਲੀ ਹੈ, ਜਿਨ੍ਹਾਂ ਨੇ ਵਿਰੋਧ ਕੀਤਾ ਕਿ ਜੀ ਸਾਨੂੰ ਟਿਕਟ ਦੇਣੀ ਚਾਹੀਦੀ ਸੀ, ਉਹਨਾਂ ਨੂੰ ਮਿਲੀ ਹੈ, ਕੋਈ ਗੱਲ ਨਹੀਂ, ਹਰ ਕੋਈ ਫਾਈਟ ਕਰੇ, ਪਰ ਫਾਈਟ ਕਰਕੇ ਜਿਹੜਾ ਵੀ ਜਿੱਤੇ, ਜਾਂ ਕਾਂਗਰਸ ਤੋਂ ਸਾਡੇ ਹਰਭਜਨ ਸਿੰਘ ਹੈ, ਉਹਨਾਂ ਦੇ ਵਾਈਫ ਨੂੰ ਮਿਲੀ ਹੈ। ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਐਡਵੋਕੇਟ ਸੀ, ਉਹਨਾਂ ਨੇ ਆਪਣੇ ਬੋਰਡ ਲਾਏ।
ਅੱਛਾ ਸੰਧੂ ਸਾਹਿਬ, ਬੀਜੇਪੀ ਅਕਾਲੀ ਦਲ ਚ ਚਲੋ ਤੁਸੀਂ ਟਿਕਟ ਲਈ ਜਾਂ ਨਹੀਂ ਮਿਲੀ, ਨਹੀਂ ਕੀਤੀ, ਤੁਸੀਂ ਕਿੱਥੋਂ ਕੀਤੀ? ਉਹ ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋਏ ਹੋ, ਤੁਸੀਂ ਖੁਦ ਖੜੇ ਹੋਏ ਹੋ ਕਿ ਤੁਹਾਨੂੰ ਜਨਤਾ ਨੇ ਖੜਾ ਕੀਤਾ?
ਮੈਨੂੰ ਮੇਰੇ ਏਰੀਏ ਦੀ ਜਨਤਾ ਨੇ ਖੜਾ ਕੀਤਾ, ਕਿਉਂਕਿ ਕੋਈ ਗੱਲ ਨਹੀਂ ਸੁਣਦਾ, ਉਹ ਵਿਚਾਰੇ ਕਲਪਦੇ ਆ। ਮੈਂ ਸਕੂਲ ਗੁੜੀਆਂ ਨੂੰ ਛੱਡਣ ਜਾਣਾ ਤਾਂ ਪਾਣੀ ਦੇ ਵਿੱਚੋਂ ਲੋਕੀ ਜਦੋਂ ਲੰਘਦੇ ਆ ਗਲੀਆਂ ਕੂਚਿਆਂ ਦੇ ਵਿੱਚ, ਤਾਂ ਕਹਿੰਦੇ ਆ ਜੀ ਭਾਜੀ ਕੋਈ ਵਿਕਾਸ ਨਹੀਂ ਹੋਇਆ, ਕਿਹਨੂੰ ਕਹੀਏ, ਕਿਹਦੇ ਕੋਲ ਜਾ ਕੇ ਰੋਈਏ?
ਬਿਲਕੁਲ।
ਤੇ ਜੇ ਇੱਧਰ ਚੱਲ ਜਾਈਏ, ਕੂੜੇ ਦਾ ਕੋਈ ਵਿਕਾਸ ਨਹੀਂ, ਡੰਪ ਨਹੀਂ ਉਹਨਾਂ ਤੋਂ ਲਾਏ ਜਾਂਦੇ, ਕੋਈ ਕੂੜਾ ਚੱਕਣ ਵਾਲਾ ਨਹੀਂ ਆਉਂਦਾ। ਜੇ ਆਉਂਦਾ, ਉਹਨਾਂ ਨੂੰ ਨਹਿਰ ਦੇ ਕੋਲ ਪਹਿਲਾਂ ਸੁੱਟਦੇ ਸੀ, ਉੱਥੇ ਵੀ ਕੋਈ ਵਿਕਾਸ ਨਹੀਂ ਹੋਇਆ। ਨਹਿਰੀ ਵਿਭਾਗ ਨੂੰ ਵੀ ਲਿਖਿਆ ਗਿਆ, ਨਹਿਰੀ ਵਿਭਾਗ ਨੇ ਵੀ ਦੱਸਿਆ, ਬੜਾ ਕੁਝ ਹੋਇਆ, ਪਰ ਅੱਜ ਤੱਕ ਕੋਈ ਕਿਸੇ ਨੇ ਇਸ ਵਾਰਡ ਦੀ ਬਾਤ ਨਹੀਂ ਪੁੱਛੀ। ਸੋ ਮੈਂ ਜਨਤਾ ਨੇ ਮੈਨੂੰ ਕਿਹਾ ਕਿ ਤੂੰ ਖੜਾ ਹੋ ਜਾ, ਜਿਤਾਣਾ ਸਾਡਾ ਕੰਮ ਹੈ, ਕਿਹਨੂੰ ਜਿਤਾਣਾ ਕਿਹਨੂੰ ਨਹੀਂ ਜਿਤਾਣਾ।
ਠੀਕ ਹੈ।
ਜੀ। ਮੈਂ ਆਜ਼ਾਦ ਖੜਾ ਹਾਂ ਆਪਣੀ ਸਰਬਸੰਮਤੀ ਦੇ ਨਾਲ, ਮੈਂ ਆਪਣੇ ਇਲਾਕੇ ਦੇ ਨਾਲ, ਜਿਨ੍ਹਾਂ ਨੇ ਮੈਨੂੰ ਖਿਲਾਰਿਆ ਕਿ ਤੂੰ ਖੜ। ਅਸੀਂ ਹੁਣ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਣੀ।
ਤੇ ਸੰਧੂ ਸਾਹਿਬ, ਕੀ ਅਪੀਲ ਕੀ ਹੈ ਤੁਹਾਡੀ ਫਿਰ? ਤੁਹਾਡੇ 56 ਨੰਬਰ ਵਾਰਡ ਦੇ ਸਾਰੇ ਜਿੰਨੇ ਵੀ ਵੋਟਰਸ ਨੇ, ਤੁਹਾਡੀ ਖਾਸ ਕੀ ਅਪੀਲ, ਕੀ ਮੰਗ ਕਰਦੇ ਹੋ ਉਹਨਾਂ ਤੋਂ ਤੁਸੀਂ?
ਮੈਂ ਵੋਟਰਾਂ ਨੂੰ, 56 ਵਾਰਡ ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਹਰ ਵਕਤ ਤੁਸੀਂ ਸਰਕਾਰਾਂ ਬਣਾਈਆਂ, ਕੰਮ ਉੱਥੇ ਦੇ ਉੱਥੇ ਹੀ ਖੜੇ ਆ। ਜੀ। ਚਾਹੇ ਉਹ ਅਕਾਲੀ ਪਾਰਟੀ ਦੇ ਬੰਦੇ ਆ, ਚਾਹੇ ਉਹ ਬੀਜੇਪੀ ਪਾਰਟੀ ਦੇ ਬੰਦੇ ਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਆ, ਚਾਹੇ ਉਹ ਕਾਂਗਰਸ ਦੇ ਬੰਦੇ ਆ, ਪਰ ਕਿਸੇ ਨੇ ਅੱਜ ਤੱਕ ਵਾਰਡ ਨੂੰ ਲਿਸ਼ਕਾਇਆ ਨਹੀਂ, ਨਾ ਵਾਰਡ ਦੇ ਵਿੱਚ ਕੋਈ ਕੰਮ ਕੀਤਾ। ਸੋ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਮੈਂ ਅਗਰ ਆਜ਼ਾਦ ਖੜਾ ਹੋਇਆ, ਮੇਰੇ ਤੇ ਉੱਤੇ ਕੋਈ ਪਾਰਟੀ ਦਾ ਟੈਗ ਨਹੀਂ। ਤੁਸੀਂ ਆਪਣੀ ਇੱਕ ਇੱਕ ਵੋਟ ਇੱਕ ਵਾਰੀ ਪਾ ਕੇ ਮੈਨੂੰ ਜਿਤਾਓ, ਫਿਰ ਤੁਹਾਡੇ ਨਿਰਣੈ ਦੇ ਨਾਲ ਜੋ ਅਗਲਾ ਪ੍ਰੋਗਰਾਮ ਹੋਵੇਗਾ, ਉਹ ਮੈਂ ਆਮਨੇ ਸਾਹਮਣੇ ਦੇ ਸਾਹਮਣੇ ਹੀ ਤੈਅ ਕਰਾਂਗਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡੇ ਤੋਂ ਮਾਫੀ ਮੰਗਦਾ, ਇਜਾਜ਼ਤ ਮੰਗਦਾ ਕਿ ਇਹ ਆਉਣ ਵਾਲੀ 21 ਤਰੀਕ ਨੂੰ ਤੁਸੀਂ ਸੋਚ ਸਮਝ ਕੇ ਜਿਹੜਾ ਤੁਹਾਨੂੰ ਸਹੀ ਲੱਗਦਾ ਕੈਂਡੀਡੇਟ ਵੀ ਇਹ ਸਾਡੇ ਏਰੀਏ ਦਾ ਵਿਕਾਸ ਕਰ ਸਕਦਾ, ਉਹਨੂੰ ਬਣਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
ਸੰਧੂ ਸਾਹਿਬ, ਚੁਣਾਵੀ ਮੈਦਾਨ 'ਚ ਖੜੇ ਹੋਏ ਹੋ ਤੁਸੀਂ, ਆਜ਼ਾਦ ਖੜੇ ਹੋਏ ਹੋ, ਕਿਤੇ ਇਸ ਤਰ੍ਹਾਂ ਨਾ ਹੋਏ ਕਿ ਤੁਸੀਂ ਦੁਨੀਆ ਦਾ ਭਰੋਸਾ ਜਿਹੜਾ ਚਕਨਾਚੂਰ ਕਰ ਦਿਓ, ਕੁਝ ਦਿਨਾਂ ਵਿੱਚ ਤੁਸੀਂ ਆਰਾਮ ਦੇ ਨਾਲ ਬਹਿ ਜਾਓ, ਦੂਜੀਆਂ ਪਾਰਟੀ ਤੁਹਾਨੂੰ ਖਰੀਦ ਲੈਣ ਜਾਂ ਤੁਹਾਨੂੰ ਬਿਠਾ ਦੇਣ, ਫਿਰ ਜਨਤਾ ਦਾ ਸੁਪਨਾ ਚਕਨਾਚੂਰ ਹੋਏਗਾ। ਇਹ ਵੱਡਾ ਸਵਾਲ ਹੈ ਜਨਤਾ ਦਾ, ਕਿਆ ਇਸ ਤਰ੍ਹਾਂ ਤਾਂ ਨਹੀਂ ਹੋਵੇਗਾ?
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਐਮਪੀ ਸਾਹਿਬ ਆਪਣੇ ਐਮਐਲਏ ਦੇ ਇਲੈਕਸ਼ਨ ਆਏ ਆ, ਤੇ ਉਸ ਦੇ ਵਿੱਚ ਵੀ ਮੈਨੂੰ ਕਾਫੀ ਵਾਰੀ ਬਿਠਾਇਆ ਗਿਆ ਕਿ ਤੂੰ ਸੁਸ਼ੀਲ ਰਿੰਕੂ ਦਾ ਸਾਥ ਛੱਡ ਦੇ, ਤੂੰ ਸਾਡੀ ਪਾਰਟੀ ਚ ਆ, ਤੇਰੇ ਘਰ ਅਸੀਂ ਮੰਤਰੀ ਲਿਆਉਂਦੇ ਹਾਂ, ਸੰਤਰੀ ਲਿਆਉਂਦੇ ਹਾਂ, ਸਭ ਕੁਝ ਲਿਆਉਂਦੇ ਹਾਂ। ਤੇ ਮੈਂ ਉਸ ਟਾਈਮ ਨਹੀਂ ਵਿਕਿਆ ਜੀ, ਤੇ ਹੁਣ ਤੱਕ ਖੁਦ ਮੇਰੇ ਵਾਰਡ ਦਾ ਕੰਮ ਹੈ ਜੀ। ਤੇ ਮੈਂ ਕਿਉਂ ਵਿਕੂੰਗਾ?
ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਆਮਨੇ ਸਾਹਮਣੇ ਦੇ ਨਾਲ ਖਾਸ ਤਸਵੀਰਾਂ ਦੇ ਨਾਲ ਖਾਸ ਗੱਲਬਾਤ ਦੇਖਣਾ ਚਾਹੁੰਦੇ ਹੋ, ਹੋਰ ਵੀ ਜਲੰਧਰ ਦੇ ਵਿਕਾਸ, ਜਲੰਧਰ ਦੀ ਹਰ ਇੱਕ ਗੱਲ, ਜਲੰਧਰ ਦੇ ਹਰ ਇੱਕ ਵਿਕਾਸ ਦੀ, ਹਰ ਇੱਕ ਵਾਰਡ ਦੀ ਖਾਸਮ ਖਾਸ ਤਸਵੀਰਾਂ ਜਾਣਨੇ ਚਾਹੁੰਦੇ ਹੋ, ਜਲੰਧਰ ਦੇ ਹਾਲਾਤ, ਅਸੀਂ ਤੁਹਾਨੂੰ ਦੱਸਾਂਗੇ। ਦੋਸਤੋ, ਤੁਸੀਂ ਤੈਅ ਕਰਨਾ, ਸਾਥੀਓ, ਤੁਸੀਂ ਤੈਅ ਕਰਨਾ, ਤੁਹਾਨੂੰ ਨੇਤਾ ਚਾਹੀਦਾ ਜਾਂ ਬੇਟਾ ਚਾਹੀਦਾ। ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, ਕੈਮਰਾਮੈਨ ਦੇ ਨਾਲ ਜਲੰਧਰ।